ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤੁਹਾਡੇ ਨਾਲ ਇੱਕ ਐਸੀ ਗੱਲ ਕਰਨ ਜਾ ਰਿਹਾ ਹਾਂ, ਜੋ ਸਿਰਫ ਸੁਣਨ ਵਿੱਚ ਨਹੀਂ, ਸੱਚਮੁੱਚ ਕਰਨ ਵਿੱਚ ਵੀ ਲੋਕਾਂ ਦੀ ਜ਼ਿੰਦਗੀ ਬਦਲ ਚੁੱਕੀ ਹੈ। ਕਈ ਵਾਰ ਸਾਡੀ ਜ਼ਿੰਦਗੀ ਵਿੱਚ ਐਦਾਂ ਦਾ ਸਮਾਂ ਆ ਜਾਂਦਾ ਹੈ ਕਿ ਹਰ ਪਾਸੇ ਤਾਲੇ ਹੀ ਤਾਲੇ ਲੱਗੇ ਹੋਣ। ਕੰਮ ਬਣਦਾ ਨਹੀਂ, ਘਰ ਵਿੱਚ ਕਲੇਸ਼ ਵੱਧ ਜਾਂਦੇ ਨੇ, ਸਿਹਤ ਵੀ ਗਲਤ ਹੋਣ ਲੱਗਦੀ ਹੈ ਤੇ ਮਨ ਵਿੱਚ ਹੌਸਲਾ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਲੋਕ ਇਹਨਾਂ ਹਾਲਾਤਾਂ ਵਿੱਚ ਹਰ ਤਰ੍ਹਾਂ ਦਾ ਉਪਾਅ ਲੱਭਦੇ ਹਨ। ਕੋਈ ਮੰਦਰ ਜਾਂਦਾ ਹੈ, ਕੋਈ ਪਾਠ ਕਰਦਾ ਹੈ, ਕੋਈ ਗੁਰੂ ਪੰਡਿਤ ਕੋਲ ਜਾ ਕੇ ਉਪਾਅ ਪੁੱਛਦਾ ਹੈ। ਪਰ ਮੈਂ ਅੱਜ ਤੁਹਾਨੂੰ ਇੱਕ ਐਸਾ ਉਪਾਅ ਦੱਸਣ ਜਾ ਰਿਹਾ ਹਾਂ, ਜੋ ਬੜਾ ਸੌਖਾ ਹੈ, ਘਰ ਵਿੱਚ ਹੀ ਕੀਤਾ ਜਾ ਸਕਦਾ ਹੈ ਤੇ ਖਾਸ ਕਰਕੇ ਜਿਹੜਾ ਲੋਕਾਂ ਨੇ ਆਪਣੇ ਅਨੁਭਵਾਂ ਨਾਲ ਸੱਚ ਸਾਬਤ ਕੀਤਾ ਹੈ। ਖੱਬੇ ਪਾਸੇ ਝੁਕਿਆ ਵਡਦਰਸ਼ੀ ਸ਼ੀਸ਼ਾ, ਕਿਹੜੀ ਰੋਟੀ ਦਾ ਅਸਲ ਮਤਲਬ ਕੀ ਹੈ? ਹੁਣ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਇਹ ਕਿਹੜੀ ਰੋਟੀ ਹੈ ਕੀ। ਇਸ ਦਾ ਮਤਲਬ ਕੋਈ ਖਾਸ ਡਿਸ਼ ਨਹੀਂ, ਬਲਕਿ ਇਹ ਉਹ ਰੋਟੀ ਹੈ ਜਿਸ ਵਿੱਚ ਕੁਝ ਖਾਸ ਚੀਜ਼ਾਂ ਮਿਲਾ ਕੇ ਉਸ ਨੂੰ ਕਾਲੇ ਕੁੱਤੇ ਨੂੰ ਪਾਇਆ ਜਾਂਦਾ ਹੈ। ਪੁਰਾਣੀਆਂ ਧਾਰਮਿਕ ਪੁਸਤਕਾਂ ਤੇ ਲੋਕ ਵਿਸ਼ਵਾਸਾਂ ਦੇ ਅਨੁਸਾਰ ਕਾਲਾ ਕੁੱਤਾ ਸ਼ਨੀ ਦੇ ਪ੍ਰਭਾਵ ਨਾਲ ਜੁੜਿਆ ਹੋਇਆ ਮੰਨਿਆ ਜਾਂਦਾ ਹੈ। ਸ਼ਨੀ ਜੇ ਕਿਸੇ ਦੀ ਕੁੰਡਲੀ ਵਿੱਚ ਕ੍ਰੋਧਿਤ ਹੋ ਜਾਵੇ ਤਾਂ ਜੀਵਨ ਵਿੱਚ ਰੁਕਾਵਟਾਂ, ਗਰੀਬੀ, ਮਨੁੱਖੀ ਸੰਬੰਧਾਂ ਵਿੱਚ ਖਟਾਸ ਤੇ ਕਾਰੋਬਾਰ ਵਿੱਚ ਘਾਟਾ ਆ ਸਕਦਾ ਹੈ। ਕਿਹੜੀ ਰੋਟੀ ਆਮ ਤੌਰ ਤੇ ਇਸ ਤਰ੍ਹਾਂ ਬਣਦੀ ਹੈ। 1. ਆਟਾ ਗੁੰਦ ਕੇ ਰੋਟੀ ਤਿਆਰ ਕਰੀਦੀ ਹੈ। 2. ਰੋਟੀ ਸਿੱਕਣ ਤੋਂ ਬਾਅਦ ਇਸ ਤੇ ਸਰ੍ਹੋਂ ਦਾ ਤੇਲ ਜਾਂ ਘੀ ਲਗਾਇਆ ਜਾਂਦਾ ਹੈ। 3. ਇਸ ਦੇ ਉੱਪਰ ਥੋੜਾ ਗੁੜ ਰੱਖਿਆ ਜਾਂਦਾ ਹੈ। 4. ਕੁਝ ਲੋਕ ਇਸ ਵਿੱਚ ਕਾਲੇ ਤਿਲ ਵੀ ਪਾਉਂਦੇ ਨੇ। ਇਹ ਰੋਟੀ ਖਾਸ ਕਰਕੇ ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਪਾਈ ਜਾਂਦੀ ਹੈ। ਲੋਕ ਮੰਨਦੇ ਹਨ ਕਿ ਇਸ ਨਾਲ ਸ਼ਨੀ ਦੇ ਪ੍ਰਕੋਪ ਤੋਂ ਰਾਹਤ ਮਿਲਦੀ ਹੈ ਤੇ ਕਿਸਮਤ ਦਾ ਚੱਕਰ ਹੌਲੀ-ਹੌਲੀ ਸਹੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸਕਰੋਲ ਪੁਰਾਣੇ ਲੋਕਾਂ ਦੇ ਅਨੁਭਵ। ਮੇਰੇ ਪਿੰਡ ਦਾ ਇੱਕ ਬਜ਼ੁਰਗ ਹੁੰਦਾ ਸੀ, ਲਗਭਗ 75 ਸਾਲ ਦਾ। ਉਸ ਦਾ ਕਹਿਣਾ ਸੀ ਕਿ ਜਦੋਂ ਉਹ ਜਵਾਨ ਸੀ, ਉਸ ਸਮੇਂ ਘਰ ਦੀ ਹਾਲਤ ਬਹੁਤ ਮਾੜੀ ਸੀ। ਨਾ ਕੰਮ ਬਣਦਾ ਸੀ, ਨਾ ਰੋਜ਼ਗਾਰ। ਕਿਸੇ ਨੇ ਉਸ ਨੂੰ ਇਹੀ ਉਪਾਅ ਦੱਸਿਆ, ਹਰ ਸ਼ਨੀਵਾਰ ਕਾਲੇ ਕੁੱਤੇ ਨੂੰ ਘੀ ਗੁੜ ਵਾਲੀ ਰੋਟੀ ਪਾ ਦੇ। ਉਹ ਹੱਸਿਆ ਸੀ ਪਹਿਲਾਂ, ਇਹਦਾ ਵੀ ਕਿਸਮਤ ਬਦਲਦੀ ਹੈ ਭਲਾ। ਪਰ ਉਸਨੇ ਕਿਹਾ, ਚਲੋ ਕਰਕੇ ਵੇਖੀਏ। ਤੇ ਵਿਸ਼ਵਾਸ ਕਰ, ਆਰੀਆਨ, ਕੁਝ ਮਹੀਨਿਆਂ ਵਿੱਚ ਉਸਦੇ ਧੰਦੇ ਵਿੱਚ ਚਮਤਕਾਰ ਹੋ ਗਿਆ। ਨਾ ਕੋਈ ਜਾਦੂ ਟੋਨਾ, ਨਾ ਕੋਈ ਵੱਡਾ ਖਰਚਾ, ਸਿਰਫ ਇੱਕ ਛੋਟਾ ਸੌਖਾ ਕੰਮ। ਆਕਾਸ਼ਗੰਗਾ ਧਾਰਮਿਕ ਪੱਖ। ਧਾਰਮਿਕ ਤੌਰ ਤੇ ਕਾਲਾ ਕੁੱਤਾ ਭਗਵਾਨ ਭੈਰਵ ਦਾ ਵਾਹਨ ਮੰਨਿਆ ਜਾਂਦਾ ਹੈ। ਭੈਰਵ ਜੀ ਦੀ ਕਿਰਪਾ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਜਦੋਂ ਤੁਸੀਂ ਕਾਲੇ ਕੁੱਤੇ ਨੂੰ ਰੋਟੀ ਪਾਉਂਦੇ ਹੋ, ਇਹ ਸਿਰਫ ਜਾਨਵਰ ਨੂੰ ਖੁਆਉਣਾ ਨਹੀਂ, ਬਲਕਿ ਇੱਕ ਪ੍ਰਕਾਰ ਦਾ ਦਾਨ ਤੇ ਸੇਵਾ ਹੈ।
ਦਾਨ ਕਰਨ ਨਾਲ ਹਮੇਸ਼ਾ ਪਾਪਾਂ ਦਾ ਭਾਰ ਹੌਲਾ ਹੁੰਦਾ ਹੈ ਤੇ ਕਿਸਮਤ ਦਾ ਪੱਲਾ ਹੌਲਾ ਹੌਲਾ ਭਾਰੀਆਂ ਤੋਂ ਹਲਕੀਆਂ ਵੱਲ ਆਉਂਦਾ ਹੈ। ਹਥੌੜਾ ਅਤੇ ਰੈਂਚ ਕਿਵੇਂ ਕਰੀਦਾ ਹੈ ਇਹ ਉਪਾਅ? ਪਾਰਟ 1 ਵਿੱਚ ਮੈਂ ਇਸ ਦੀ ਤਿਆਰੀ ਤੇ ਕਰਨ ਦਾ ਤਰੀਕਾ ਵਿਸਥਾਰ ਨਾਲ ਦੱਸਾਂਗਾ। ਸਵੇਰ ਜਾਗ ਕੇ ਸਭ ਤੋਂ ਪਹਿਲਾਂ ਇਹ ਰੋਟੀ ਤਿਆਰ ਕਰੀਦੀ ਹੈ। ਰੋਟੀ ਵਿੱਚ ਘੀ ਲਗਾ ਕੇ, ਗੁੜ ਰੱਖ ਕੇ, ਕਈ ਵਾਰ ਕਾਲੇ ਤਿਲ ਪਾ ਕੇ ਤਾਜ਼ਾ ਹੀ ਕਾਲੇ ਕੁੱਤੇ ਨੂੰ ਪਾ ਦੇਣੀ ਹੈ। ਇਹ ਕੰਮ ਸ਼ਨੀਵਾਰ ਨੂੰ ਖਾਸ ਤੌਰ ਤੇ ਕਰੀਦਾ ਹੈ, ਪਰ ਕੁਝ ਲੋਕ ਇਸ ਨੂੰ ਬੁੱਧਵਾਰ ਜਾਂ ਐਤਵਾਰ। ਪਿਛਲੇ ਹਿੱਸੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਕਿਹੜੀ ਰੋਟੀ ਕੀ ਹੁੰਦੀ ਹੈ, ਕਿਵੇਂ ਬਣਦੀ ਹੈ ਤੇ ਕਿਉਂ ਇਸ ਨੂੰ ਕਾਲੇ ਕੁੱਤੇ ਨੂੰ ਪਾਉਣਾ ਸ਼ੁਭ ਮੰਨਿਆ ਜਾਂਦਾ ਹੈ। ਹੁਣ ਅਸੀਂ ਇਸ ਪਾਰਟ ਵਿੱਚ ਗੱਲ ਕਰਾਂਗੇ ਉਸ ਦੀ ਸਹੀ ਤਰੀਕਾ ਕਾਰ ਦੀ, ਤਾਂ ਜੋ ਤੁਸੀਂ ਵੀ ਇਸ ਨੂੰ ਕਰਕੇ ਆਪਣੀ ਜ਼ਿੰਦਗੀ ਵਿੱਚ ਚਮਤਕਾਰ ਵੇਖ ਸਕੋ। ਅਲਾਰਮ ਘੜੀ ਉਪਾਅ ਕਰਨ ਦਾ ਸਹੀ ਸਮਾਂ। ਲੋਕ ਵਿਸ਼ਵਾਸਾਂ ਤੇ ਧਾਰਮਿਕ ਗਿਆਨ ਦੇ ਅਨੁਸਾਰ ਇਹ ਉਪਾਅ ਸ਼ਨੀਵਾਰ ਸਵੇਰ ਕਰਨਾ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਰੋਟੀ ਤਿਆਰ ਕਰਨੀ ਚਾਹੀਦੀ ਹੈ। ਕਾਲੇ ਕੁੱਤੇ ਨੂੰ ਇਹ ਰੋਟੀ ਤਾਜ਼ਾ ਹੀ ਦੇਣੀ ਹੈ। ਕਿਉਂ ਸ਼ਨੀਵਾਰ? ਕਿਉਂਕਿ ਸ਼ਨੀਵਾਰ ਸ਼ਨੀ ਦੇਵਤਾ ਦਾ ਦਿਨ ਮੰਨਿਆ ਜਾਂਦਾ ਹੈ ਤੇ ਕਾਲਾ ਕੁੱਤਾ ਸ਼ਨੀ ਨਾਲ ਜੁੜਿਆ ਹੈ। ਜੇ ਕੋਈ ਵਿਅਕਤੀ ਸ਼ਨੀ ਦੀ ਸਾੜੇ ਸਾਟੀ, ਤਈਆ ਜਾਂ ਸ਼ਨੀ ਦੋਸ਼ ਤੋਂ ਪੀੜਤ ਹੈ, ਉਸ ਲਈ ਇਹ ਉਪਾਅ ਖਾਸ ਫਾਇਦਾਮੰਦ ਮੰਨਿਆ ਗਿਆ ਹੈ। ਕਲਿੱਪਬੋਰਡ ਉਪਾਅ ਕਰਨ ਦੀ ਵਿਧੀ। 1. ਸਮੱਗਰੀ ਤਿਆਰ ਕਰੋ: ਆਟਾ, ਗੁੜ, ਘੀ, ਕਾਲੇ ਤਿਲ ਚਾਹੋ ਤਾਂ। 2. ਰੋਟੀ ਬਣਾਓ, ਗੁੰਦ ਕੇ ਬਿਲਕੁਲ ਤਾਜ਼ਾ ਸਿੱਕੋ। 3. ਘੀ ਲਗਾਓ, ਸਿੱਕਣ ਤੋਂ ਬਾਅਦ ਰੋਟੀ ਦੇ ਦੋਨੋਂ ਪਾਸੇ ਹੌਲੀ ਹੌਲੀ ਘੀ ਲਗਾਓ। 4. ਗੁੜ ਰੱਖੋ, ਰੋਟੀ ਦੇ ਵਿਚਕਾਰ ਇੱਕ ਟੁਕੜਾ ਗੁੜ ਦਾ ਰੱਖੋ। 5. ਤਿਲ ਛਿੜਕੋ, ਜੇ ਤਿਲ ਪਾਉਣੇ ਹੋਣ ਤਾਂ ਥੋੜੇ ਕਾਲੇ ਤਿਲ ਛਿੜਕ ਦਿਓ। 6. ਰੋਟੀ ਪਾ ਦਿਓ ਸੜਕ ਤੇ ਜਾਂ ਕਿਸੇ ਖੁੱਲ੍ਹੇ ਮੈਦਾਨ ਵਿੱਚ ਜਿੱਥੇ ਕਾਲਾ ਕੁੱਤਾ ਆਸਾਨੀ ਨਾਲ ਖਾ ਸਕੇ। ਚੇਤਾਵਨੀ ਸਾਵਧਾਨੀਆਂ। ਰੋਟੀ ਕਿਸੇ ਹੋਰ ਕੁੱਤੇ ਨੂੰ ਨਹੀਂ, ਸਿਰਫ ਕਾਲੇ ਕੁੱਤੇ ਨੂੰ ਦੇਣੀ ਹੈ। ਰੋਟੀ ਤਾਜ਼ਾ ਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਇਹ ਕੰਮ ਪੂਰੇ ਮਨੋਵਿਸ਼ਵਾਸ ਨਾਲ ਕਰਨਾ ਹੈ, ਨਹੀਂ ਤਾਂ ਪ੍ਰਭਾਵ ਘੱਟ ਹੋ ਜਾਂਦਾ ਹੈ। ਕੁੱਤੇ ਨੂੰ ਪਿਆਰ ਨਾਲ ਖੁਆਓ, ਜ਼ਬਰ ਨਹੀਂ। ਮਾਂ ਦੀ ਦੁਆਰਾ ਮਿਲੀ ਰਾਹਤ। ਇੱਕ ਭੈਣ ਨੇ ਆਪਣੀ ਕਹਾਣੀ ਦੱਸੀ ਕਿ ਉਸ ਦਾ ਪਤੀ ਲੰਮੇ ਸਮੇਂ ਤੋਂ ਬੇਰੁਜ਼ਗਾਰ ਸੀ। ਘਰ ਦੇ ਹਾਲਾਤ ਬਹੁਤ ਖਰਾਬ ਸਨ। ਉਸ ਦੀ ਮਾਂ ਨੇ ਉਸ ਨੂੰ ਇਹੀ ਉਪਾਅ ਦੱਸਿਆ, ਹਰ ਸ਼ਨੀਵਾਰ ਕਾਲੇ ਕੁੱਤੇ ਨੂੰ ਘੀ ਗੁੜ ਵਾਲੀ ਰੋਟੀ ਪਾਓ। ਉਸਨੇ ਇਹ ਕੰਮ ਲਗਾਤਾਰ 21 ਸ਼ਨੀਵਾਰ ਕੀਤਾ। 15ਵੇਂ ਹਫ਼ਤੇ 'ਚ ਹੀ ਉਸਦੇ ਪਤੀ ਨੂੰ ਨੌਕਰੀ ਮਿਲ ਗਈ, ਜੋ ਉਸਦੀ ਉਮੀਦ ਤੋਂ ਵੀ ਚੰਗੀ ਸੀ। ਉਹ ਕਹਿੰਦੀ ਹੈ, ਇਹ ਸਿਰਫ ਟੋਟਕਾ ਨਹੀਂ, ਇਹ ਵਿਸ਼ਵਾਸ ਅਤੇ ਦਾਨ ਦਾ ਮਿਲਾਪ ਹੈ।
ਕ੍ਰਿਸਟਲ ਬਾਲ ਮਨੋਵਿਗਿਆਨਕ ਪ੍ਰਭਾਵ। ਜਦੋਂ ਬੰਦਾ ਕਿਸੇ ਉਪਾਅ ਨੂੰ ਵਿਸ਼ਵਾਸ ਨਾਲ ਕਰਦਾ ਹੈ, ਉਸ ਦੀ ਸੋਚ ਸਕਾਰਾਤਮਕ ਹੋਣ ਲੱਗਦੀ ਹੈ। ਸਕਾਰਾਤਮਕ ਸੋਚ ਨਾਲ ਕੰਮ ਕਰਨ ਦਾ ਜਜ਼ਬਾ ਵੱਧਦਾ ਹੈ ਤੇ ਕਿਸਮਤ ਵੀ ਹੌਲੀ-ਹੌਲੀ ਸਾਥ ਦੇਣ ਲੱਗਦੀ ਹੈ। ਕਾਲੇ ਕੁੱਤੇ ਨੂੰ ਰੋਟੀ ਪਾਉਣ ਨਾਲ ਮਨੁੱਖ ਦੇ ਅੰਦਰੋਂ ਲਾਲਚ ਘਟਦਾ ਹੈ, ਦਾਨ ਕਰਨ ਦੀ ਆਦਤ ਬਣਦੀ ਹੈ, ਜੋ ਧਨ ਆਕਰਸ਼ਿਤ ਕਰਨ ਵਾਲੀ ਸਭ ਤੋਂ ਵੱਡੀ ਤਾਕਤ ਹੈ। ਪਿਛਲੇ ਹਿੱਸੇ ਵਿੱਚ ਅਸੀਂ ਵੇਖਿਆ ਕਿ ਕਿਵੇਂ ਇਹ ਉਪਾਅ ਸਹੀ ਤਰੀਕੇ ਨਾਲ ਕਰਨਾ ਹੈ ਤੇ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਹਨ। ਹੁਣ ਅੱਗੇ ਵਧਦੇ ਹਾਂ। ਕੈਲੰਡਰ ਉਪਾਅ ਕਿੰਨੇ ਦਿਨ ਕਰਨਾ ਹੈ? ਧਾਰਮਿਕ ਰਿਵਾਜ ਅਤੇ ਲੋਕ ਅਨੁਭਵ ਦੋਵੇਂ ਮੰਨਦੇ ਹਨ ਕਿ ਘੱਟ ਤੋਂ ਘੱਟ 11 ਸ਼ਨੀਵਾਰ ਲਗਾਤਾਰ ਕਰੋ। ਹੋ ਸਕੇ ਤਾਂ 21 ਸ਼ਨੀਵਾਰ ਤੱਕ ਜਾਰੀ ਰੱਖੋ। ਕੁਝ ਲੋਕ ਆਪਣੀ ਜ਼ਿੰਦਗੀ ਵਿੱਚ ਸ਼ਨੀਵਾਰ ਨੂੰ ਇਹ ਸੇਵਾ ਆਦਤ ਵਾਂਗ ਜਾਰੀ ਰੱਖਦੇ ਹਨ, ਤਾਂ ਜੋ ਸ਼ਨੀ ਦੀ ਕਿਰਪਾ ਹਮੇਸ਼ਾ ਬਣੀ ਰਹੇ। ਰੋਕਣ ਲਈ ਬਟਨ ਵਿਚਕਾਰ ਰੁਕਾਵਟ ਆ ਜਾਵੇ ਤਾਂ ਕਈ ਵਾਰ ਬੰਦੇ ਦੇ ਕੰਮ ਕਾਰਨ ਜਾਂ ਸਫ਼ਰ ਕਰਕੇ ਕੋਈ ਸ਼ਨੀਵਾਰ ਛੱਡਣਾ ਪੈ ਜਾਂਦਾ ਹੈ। ਜੇ ਇੱਕ ਹਫ਼ਤਾ ਛੁੱਟ ਜਾਵੇ ਤਾਂ ਉਸ ਦੀ ਕਮੀ ਪੂਰੀ ਕਰਨ ਲਈ ਕਿਸੇ ਹੋਰ ਦਿਨ ਦੋ ਕਾਲੇ ਕੁੱਤਿਆਂ ਨੂੰ ਰੋਟੀ ਪਾਓ। ਪਰ ਕੋਸ਼ਿਸ਼ ਇਹ ਰਹੇ ਕਿ ਲਗਾਤਾਰਤਾ ਟੁੱਟੇ ਨਾ, ਕਿਉਂਕਿ ਲਗਾਤਾਰਤਾ ਨਾਲ ਹੀ ਮਨ ਦਾ ਵਿਸ਼ਵਾਸ ਮਜ਼ਬੂਤ ਹੁੰਦਾ ਹੈ। ਪਾਬੰਦੀ ਲੋਕਾਂ ਦੀਆਂ ਆਮ ਗਲਤੀਆਂ। 1. ਰੋਟੀ ਤਾਜ਼ਾ ਨਾ ਬਣਾਉਣਾ, ਬਾਸੀ ਜਾਂ ਬਚੀ ਹੋਈ ਰੋਟੀ ਦਾ ਪ੍ਰਭਾਵ ਘੱਟ ਹੁੰਦਾ ਹੈ। 2. ਕੁੱਤੇ ਨਾਲ ਰੁੱਖਾ ਸਲੂਕ, ਇਹ ਸਿਰਫ ਟੋਟਕਾ ਨਹੀਂ, ਸੇਵਾ ਹੈ। ਪਿਆਰ ਨਾਲ ਹੀ ਕਰਨਾ ਹੈ। 3. ਬਿਨਾਂ ਵਿਸ਼ਵਾਸ ਦੇ ਕਰਨਾ, ਸਿਰਫ ਦਿਖਾਵੇ ਲਈ ਕਰਨਾ ਬੇਕਾਰ ਹੈ। 4. ਹੋਰ ਦਿਨ ਰੋਟੀ ਪਾਉਣਾ, ਜੇ ਸ਼ਨੀ ਦੋਸ਼ ਲਈ ਕਰ ਰਹੇ ਹੋ, ਤਾਂ ਸ਼ਨੀਵਾਰ ਹੀ ਕਰਨਾ ਜ਼ਰੂਰੀ ਹੈ। ਨੌਕਰੀ ਦਾ ਸੁਪਨਾ। ਮੇਰੇ ਕੋਲ ਇੱਕ ਸੁਣਨ ਵਾਲੇ ਨੇ ਆਪਣਾ ਅਨੁਭਵ ਸਾਂਝਾ ਕੀਤਾ। ਉਹ 2 ਸਾਲ ਤੋਂ ਨੌਕਰੀ ਲੱਭ ਰਿਹਾ ਸੀ। ਹਰ ਇੰਟਰਵਿਊ ਵਿੱਚ ਕੁਝ ਨਾ ਕੁਝ ਰੁਕਾਵਟ ਆ ਜਾਂਦੀ ਸੀ। ਕਿਸੇ ਨੇ ਉਸ ਨੂੰ ਇਹ ਉਪਾਅ ਦੱਸਿਆ। ਉਸਨੇ ਲਗਾਤਾਰ 21 ਸ਼ਨੀਵਾਰ ਇਹ ਕੀਤਾ ਕਿ ਗੁੜ ਵਾਲੀ ਰੋਟੀ ਕਾਲੇ ਕੁੱਤੇ ਨੂੰ ਪਾਈ। 18ਵੇਂ ਹਫ਼ਤੇ ਉਸ ਨੂੰ ਇੱਕ ਐਸੀ ਨੌਕਰੀ ਮਿਲੀ, ਜਿਸ ਬਾਰੇ ਉਹ ਕਹਿੰਦਾ ਹੈ, ਇਹ ਮੇਰੀ ਉਮੀਦ ਤੋਂ ਵੀ ਵਧੀਆ ਸੀ ਤੇ ਮੈਂ ਸੋਚਿਆ ਨਹੀਂ ਸੀ ਕਿ ਮੇਰੀ ਕਿਸਮਤ ਐਦਾਂ ਬਦਲ ਸਕਦੀ ਹੈ। ਦਿਮਾਗ, ਮਨ ਤੇ ਆਤਮਾ ਦਾ ਬਦਲਾਅ। ਇਹ ਉਪਾਅ ਸਿਰਫ ਬਾਹਰੀ ਹਾਲਾਤ ਨਹੀਂ, ਬੰਦੇ ਦੇ ਅੰਦਰ ਵੀ ਬਦਲਾਅ ਲਿਆਉਂਦਾ ਹੈ। ਦਾਨ ਕਰਨ ਦੀ ਆਦਤ ਵੱਧਦੀ ਹੈ, ਮਨੁੱਖਤਾ ਦਾ ਜਜ਼ਬਾ ਜਾਗਦਾ ਹੈ, ਮਨ ਦਾ ਭਾਰ ਹੌਲਾ ਹੁੰਦਾ ਹੈ ਤੇ ਵਿਸ਼ਵਾਸ ਵੱਧਦਾ ਹੈ ਕਿ ਚੰਗੇ ਦਿਨ ਆਉਣੇ ਹੀ ਆਉਣੇ ਨੇ।